ਸਤਿ ਸ਼੍ਰੀ ਅਕਾਲ।
ਇਹਨੂੰ ਆਖ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਆ ਗਏ?
ਹਾਂ
ਹਾਂ, ਆ ਗਏ ਪੁੱਤ।
ਪਾਣੀ ਲੈ
ਹਾਂ, ਆ ਗਿਆ।
ਲਿਆਵਾਂ ਪਾਣੀ?
ਹੋਰ ਖਾ ਲਿਆ ਰੋਟੀ ਪਾਣੀ?
ਹਾਂ, ਰੋਟੀ ਪਾਣੀ ਤੇ ਖਾ ਲਿਆ ਵੀਰਾ।
ਅੱਛਾ ਅੱਛਾ।
ਹਾਂ ਹੁਣ
ਮੈਨੂੰ ਲੱਗਦਾ ਸੌਣ ਦੀ ਤਿਆਰੀ, ਟੀਵੀ ਵੇਖਣ ਦਾ।
ਹਾਂ, ਟੀਵੀ ਲਾਇਆ ਸੀ।
ਅੱਛਾ ਅੱਛਾ।
ਆ ਬੱਚਿਆਂ ਨੇ ਉਹ ਵੇਖਣ।
ਲੈ ਪਾਣੀ।
ਖਾ ਲਈ ਤਾਂ ਰੋਟੀ?
ਹਾਂਜੀ, ਖਾ ਲਈ। ਲਿਆਵਾਂ ਤੁਹਾਡੇ ਲਈ?
ਆ ਮੈਂ ਦੋ ਕੁ ਮਿੰਟ ਖਲੋ ਜਾ ਜੇ, ਰੋਕ ਕੇ ਖਾਣੇ।
ਆ ਗਏ।
ਤੇ ਹੁਣ ਸੌਣ ਲੱਗੇ?
ਹਾਂ, ਸੌਣ ਲੱਗੇ ਵੀਰਾ, ਰੋਟੀ ਪਾਣੀ ਖਾ ਲਿਆ, ਟੀਵੀ ਵੇਖਣ ਲਿਆ ਤੋਂ।
ਅੱਛਾ।
ਅਹ ਮਨੀ ਆ ਗਿਆ ਕੰਮ ਤੋਂ?
ਕੀ ਮਨੀ ਚ ਆਇਆ ਮੈਂ ਆਵੇ ਇੱਥੇ ਮੋਬਾਈਲ ਵੇਖਣ ਡਿਆ ਤੇ ਉਹਦੇ ਘਰ ਦੀ ਨਹੀਂ ਪਤਾ ਨਹੀਂ ਇੱਥੇ ਆ ਕਿ ਨਹੀਂ। ਕੱਲੇ ਨੂੰ ਵੇਖਿਆ ਤੇ ਉਹਨੇ ਬੁਲਾਇਆ ਨਹੀਂ ਤੈਨੂੰ?
ਨਾ, ਉਹ ਨੀ ਸਾਨੂੰ ਪੁੱਤ ਬੁਲਾਉਂਦਾ, ਸਾਨੂੰ ਉਹਦਾ ਦੁੱਖ ਹੀ ਸੁੱਖ ਨਹੀਂ ਹੈਗਾ। ਪਤਾ ਨੀ ਕਿਹੜੇ ਵੇਲੇ ਆਉਂਦਾ, ਕਿਹੜੇ ਵੇਲੇ ਨਹੀਂ ਪੁੱਤਰਾ।
ਅੱਛਾ, ਕੋਈ ਨਹੀਂ, ਮੈਂ ਉਹਨੂੰ ਆਵਾਜ਼ ਮਾਰਦਾ ਨਾ ਭਲਾ ਇੱਥੇ ਬੁਲਾਉਂਦਾ ਕਿਉਂ ਨਹੀਂ।
ਹਾਂ ਹਾਂ ਹਾਂ
ਇੱਕੋ ਮਿੰਟ ਮੈਂ ਮਾਰਦਾ ਆਵਾਜ਼। ਉਹ ਮਨੀ, ਤੂੰ ਮੋਬਾਈਲ ਵੇਖੀ ਜਾਣਾ, ਉਧਰ ਬੀਬੀ ਵਿਚਾਰੀ ਡੀਕਣ ਡਈ ਆ ਵੀ ਇਹ ਕਦੋਂ ਆ- ਆਵੇ।
ਹਾਂਜੀ ਹਾਂਜੀ। ਇਹ ਇੱਥੇ ਆ।
ਹਾਂ, ਤੇ ਉਹ ਕਿੱਥੇ ਹੁੰਦੀ ਆ?
ਅੱਛਾ, ਮੈਂ ਧਿਆਨ ਨਹੀਂ ਪਿਆ, ਮੈਂ ਆ ਕੇ ਸਿੱਧਾ ਇੱਧਰ ਲੰਮੇ ਪੈ ਗਿਆ।
ਉਹ ਕਮ ਸੇ ਕਮ ਉਹਨੂੰ ਵਿਚਾਰੀ ਨੂੰ ਦਿਖਾਈ ਦਿਆ ਕਰ। ਉਹ ਤਰ੍ਹਾਂ ਤੇ ਤੇਰਾ ਕੋਈ ਉਹਨੂੰ ਰਾਮ ਰਾਮ ਨਾ ਸਲਾਮ, ਠੀਕ ਆ? ਉਹਨੂੰ ਕਹਿ ਦਿਆ ਕਰ ਵੀ ਮੈਂ- ਬੀਬੀ ਸਤਿ ਸ੍ਰੀ ਅਕਾਲ, ਮੈਂ ਆ ਗਿਆ ਕੰਮ ਤੋਂ।
ਮੈਂ ਵੇਖਿਆ ਨਹੀਂ, ਮੈਂ ਸਿੱਧਾ ਇੱਧਰ ਆ ਕੇ ਲੰਮੇ ਪੈ ਗਿਆ।
ਤੇ ਉਹ ਘਰ ਦੀ ਤੇਰੀ?
ਉਹ ਪ੍ਰੋਗਰਾਮ ਜਿਹਾ ਸੀ ਉੱਥੇ, ਉੱਥੇ ਗਈ ਪੇਕੇ।
ਅੱਛਾ, ਤੇ ਸਵੇਰੇ ਆਉਣਾ ਵਾ?
ਆਹ ਸਵੇਰੇ ਆਉਣਾ।
ਆ ਨਹੀਂ ਨਹੀਂ, ਆਉਂਦੇ ਯਾਰ, ਮਿਲ ਤੇ ਲਿਆ ਕਰ। ਉਹ ਵਿਚਾਰੀ ਉਹਨਾਂ ਨੂੰ ਮੈਂ ਕਹਿਣਾ ਸੌਣ ਲੱਗੇ, ਕਹਿੰਦੀ ਮਣੀ ਨੂੰ ਵੇਖਣ ਡਈ ਆ, ਅਰੇ ਤੁਹਾਨੂੰ ਮੈਂ ਡੀਕਦੀ ਰਹਿੰਦੀ ਆ ਵੀ ਕਦੋਂ ਆਉਣਗੇ।
ਅੱਛਾ।
ਤੇ ਸਿੱਧਾ ਜਿਹਾ ਇਹਨੂੰ ਕਹਿ ਇੱਥੇ ਰ- ਰਾਮ ਸਲਾਮ ਵੀ ਸਤਿ ਸ੍ਰੀ ਅਕਾਲ ਬੋਲ ਕੇ ਅੰਦਰ ਵੜ ਜਾਂਦਾ ਬੰਦਾ।
ਹੋਰ ਠੀਕ ਠਾਕ ਜੀ?
ਹਾਂ ਜੀ, ਆ ਗਏ।
ਹਾਂਜੀ।
ਇਹ ਮੋਬਾਈਲ ਵੇਖਣ ਡਿਆ।
ਹਾਂ, ਦਸ ਬੰਦੇ ਦੇ ਨਾਲ ਜਾਵਾਂਗੇ ਪਤਾ ਪਵਾ।
ਆ ਤੇ ਨਹੀਂ, ਇੱਥੋਂ ਜਾਂਦਾ ਜਾਂਦਾ ਬੰਦਾ ਸਤਿ ਸ੍ਰੀ ਅਕਾਲ ਬੋਲ ਕੇ ਲੰਘ ਜਾਂਦਾ ਵੀ ਬੀਬੀ ਮੈਂ ਆ ਗਿਆ ਕੰਮ ਤੋਂ।
ਹਾਂ
ਮੈਂ ਹੋ ਕੇ ਇੱਧਰੋਂ ਦੇਖਿਆ ਨਹੀਂ ਕਿਹਾ ਮੈਂ ਸਿੱਧਾ ਲੰਘ ਕੇ ਤੇ ਚੱਲ ਗਿਆ ਅੰਦਰ।
ਉਹ ਨਹੀਂ, ਜਾਂਦਾ ਜਾਂਦਾ ਕਮ ਸੇ ਕਮ ਉਹ ਮੈਂ ਕਹਿਣ ਲੱਗਾ ਬੀਬੀ ਸੌਣ ਲੱਗੇ ਜੇ? ਕਹਿੰਦੀ ਨਹੀਂ, ਇਹ ਤੁਹਾਨੂੰ ਡੀਕਣ ਡਈ ਆ ਤੇ ਮਨੀ ਆ ਗਿਆ ਕਿ ਨਹੀਂ। ਉਹਦਾ ਧਿਆਨ ਹੁੰਦਾ ਵੀ ਦੋਵੇਂ ਆ ਜਾਣ ਤੇ ਚੱਲ ਮੈਂ ਵੀ ਆਰਾਮ ਨਾਲ ਸੌਂ ਜਾ।
ਮੈਂ ਵੀ ਨਹੀਂ ਆਇਆ, ਥੋੜਾ ਟਾਈਮ ਨਹੀਂ ਲੱਗਦਾ ਉੱਥੇ।
ਹਾਂ, ਘਰ ਦੀ ਕਹਿਣ ਡਿਆ ਉਹਦੇ ਪ੍ਰੋਗਰਾਮ ਆ ਕਿਤੇ
ਪ੍ਰੋਗਰਾਮ ਉੱਥੇ ਗਏ।
ਇਹਦੇ ਸਹੁਰੇ।
ਹਾਂ।
ਹਾਂ, ਨਹੀਂ ਤਾਂ ਹੜ ਵੇਖ ਲੈ, ਇੱਥੇ ਪਤਾ ਹੀ ਨਹੀਂ ਘਰ 'ਚ।
ਹਾਂ, ਚਾਹੀਦਾ ਨਾ ਦੱਸਣਾ।
ਆ ਵੀ ਕਮ ਸੇ ਕਮ ਦੱਸਣਾ ਤੇ ਚਾਹੀਦਾ ਵਾ ਵੀ ਕੋਈ ਪ੍ਰੋਗਰਾਮ ਆ ਬੀਬੀ ਇਹ ਚੱਲੀ ਆ ਜਾਂ ਤੇਰੇ। ਤੇ ਰੋਟੀ ਪਾਣੀ ਕਿੱਥੋਂ ਖਾਧਾ ਈ?
ਨਹੀਂ, ਦੇ ਦਿਓ ਸਾਨੂੰ।
ਜੀ ਜੀ।
ਹਾਂ, ਚੱਲ ਕੋਈ ਨੀ, ਮੈਂ ਅੱਜ ਆਇਆ ਹਾਂ, ਬਾਅਦ ਚ ਦੱਸਦਾ ਮੈਂ ਠਹਿਰ ਕੇ।
ਰੋਟੀ ਪਾਣੀ?
ਹਾਂ।
ਤੇ ਮੈਂ ਆ ਕੇ ਲੰਮੇ ਪੈ ਗਿਆ, ਮੈਨੂੰ ਬਸ ਥਕਾਵਟ ਜਿਹੀ ਹੋ ਜਾਂਦੀ ਕੰਮ ਤੋਂ ਹੋਵੇ।
ਹਾਂ।
ਹੂੰ।
ਉਹ ਨਹੀਂ ਨਹੀਂ, ਥਕਾ ਪਤਾ ਕੀ ਆ, ਦੱਸਦਾ ਕੀ ਆ, ਰੋਜ਼ ਦਾ ਹੀ ਕੰਮ ਆ ਤੇ ਮੈਂ ਸਗੋਂ ਵੇਖ ਕੇ ਬੀਬੀ ਨੂੰ ਦੱਸ ਦੇਣਾ।
ਰੋਜ਼ ਹੀ ਥੱਕ ਜਾਂਦਾ।
ਹਾਂ।
ਦਸ ਕੀ ਕਈ ਹਜ਼ਾਰ ਫਿਰ।
ਆਹ ਕਮ ਸੇ ਕਮ ਦੱਸ ਹੀ ਦਿਆ ਕਰ ਵੀ ਆ ਗਿਆ।
ਮੈਂ
ਨਹੀਂ, ਉਹ ਬੈਠਾ ਸੀ ਜਦੋਂ ਮੁੰਡੇ ਆਏ ਉੱਥੇ, ਉਹਨਾਂ ਲਾਗੇ ਬੈਠਾ ਵੀ ਨਹੀਂ, ਫਿਰ ਅੱਜ ਆ ਗਿਆ ਟਾਈਮ ਨਾਲ ਹੀ।
ਆ ਗਿਆ, ਆ ਗਿਆ, ਚੰਗਾ ਹੋ ਗਿਆ।
ਕੰਮ ਥੋੜਾ ਜਿਹਾ ਸੀ।
ਤੇ ਤੂੰ ਆਉਂਦਿਆਂ ਦਾ ਕਿੰਨਾ ਕੁ ਚਿਰ ਲੱਗਦਾ ਪੁੱਤ? ਤੂੰ ਲਾਗੋਂ ਦੀ ਲੰਘ ਜਾਣਾ ਚੁੱਪ ਕਰਕੇ।
ਯਾਰ ਤੇ ਸਤਿ ਸ੍ਰੀ ਅਕਾਲ ਤੇ ਦੂਸਰੇ ਕਈ ਆਉਂਦੇ ਜਾਂਦੇ ਲੋਕੀ ਬੋਲੀ
ਹਾਂ।
ਪਰ ਤੇਰੇ ਕੀ ਤੇ ਤੇਰੇ ਦਿਹਾੜੀ ਜਿਹਨੂੰ ਕਿਸੇ ਨੂੰ ਇੰਜੀਨੀਅਰ ਮਿਲੇ ਹੋਣੀ ਆ, ਸਤਿ ਸ੍ਰੀ ਅਕਾਲ ਬੁਲਾਉਂਦਾ।
ਜਾਂਦੇ ਇੱਕ ਦੂਜੇ ਨੂੰ।
ਹੂੰ।
ਹੂੰ।
ਠੀਕ।
ਸਤਿ ਸ੍ਰੀ ਅਕਾਲ ਬੁਲਾਉਣਾ ਕੀ ਚੱਲਿਆ ਹੁਣ।
ਨਹੀਂ ਨਹੀਂ, ਬੁਲਾਇਆ ਕਰ, ਠੀਕ ਆ।
ਹਾਂਜੀ।
ਏਦਾਂ ਚੰਗਾ ਨੀ ਲੱਗਦਾ। ਉਹ ਬੀਬੀ ਨੂੰ ਵੀ ਇਹ ਹੁੰਦਾ ਵੀ ਉਹ ਆਵੇ ਤੇ ਮੈਂ।
ਤੇਰੀ ਗਿਆਰਾਂ ਮਣੀ ਰੋਜ਼ ਤੂੰ ਵਜਾਉਣਾ ਵਾ, ਰੋਜ਼ ਥੋੜਾ ਬਈਦਾ ਵਾ। ਮਾਤਾ ਤੇਰੇ ਮਗਰ ਡਿੱਗਦੀ ਢਿੱਗਦੀ ਲੈ ਆਉਂਦੀ ਆ ਖੁੰਡੀ ਲੈ ਕੇ।
ਉਹ ਵੀ ਵਿਚਾਰੇ ਨਾਲ ਹੀ ਆਉਂਦੇ ਕੰਮ ਧੰਦੇ ਤੋਂ, ਨਾਲ ਬਹਿ ਜਾਂਦੇ ਦਸ ਮਿੰਟ, ਹੋਰ ਵੀ ਕੋਈ ਗੱਲ। ਉਹ ਵੀ ਨਾਲ ਹੀ ਆਉਂਦੇ ਧੱਕੇ।
ਉੱਥੇ ਵੀ ਨਸ਼ਾ ਨਸ਼ਾ ਤਾਂ ਨਹੀਂ ਕਰਦੇ ਰਹਿੰਦੇ ਕੋਈ?
ਨਹੀਂ ਨਹੀਂ, ਨਸ਼ਾ ਉਹਨਾਂ ਦੇ ਕੋਈ ਵੀ ਨਹੀਂ ਕਰਦਾ। ਸਾਰੇ ਤੁਹਾਨੂੰ ਪਤਾ ਪਰਿਵਾਰ ਵਾਲੇ, ਨਸ਼ਾ ਕੌਣ ਕਰਦਾ ਉਹਨਾਂ ਦੇ?
ਹਾਂ। ਆਹ ਨਹੀਂ ਨਹੀਂ, ਮੈਂ ਕਿਹਾ ਕਿਤੇ ਕਿਸੇ ਦੇ ਭਰਾਵਾ ਰਲ ਮਿਲ ਕੇ ਨਸ਼ਾ ਹੀ ਕਰਦੇ ਹੋਰ ਨਸ਼ਿਆਂ ਦਾ ਅੱਜ ਕੱਲ੍ਹ ਬੜਾ ਬਹੁਤ ਆ।
ਨਹੀਂ ਨਹੀਂ, ਨਸ਼ੇ ਵਾਲਾ ਨਹੀਂ ਉਹਨਾਂ ਦੇ ਕੋਈ ਵੀ, ਨਸ਼ੇ ਵਾਲਾ ਨਹੀਂ ਉਹਨਾਂ ਦੇ ਕੋਈ ਵੀ। ਸਾਰੇ ਪਰਿਵਾਰ ਵਾਲੇ, ਤੁਹਾਨੂੰ ਪਤਾ ਕੰਮ ਧੰਦੇ ਵਾਲੇ ਸਾਰੇ।
ਪਰਿਵਾਰ ਵਾਲੇ ਤਾਂ ਹੈਗੇ ਠੀਕ ਆ, ਚੱਲ ਵਧੀਆ ਵਾ।
ਹੂੰ।
ਨਹੀਂ, ਇਹ ਕੰਮ ਤੇ ਨਾ ਕਿਤੇ ਪੈ ਜੇ।
ਨਹੀਂ ਨਹੀਂ।
ਨਾ।
ਉਹ ਤਾਂ ਅੱਗੇ ਮਾਤਾ ਵਿਚਾਰੀ ਤੇਰਾ ਫਿਕਰ ਕਰਦੀ ਰਹਿੰਦੀ ਵੀ ਆਇਆ ਨਹੀਂ ਤੇ।
ਹਾਂ, ਨਾ ਵੀ ਨਾ, ਨਸ਼ਾ ਨਾ।
ਨਹੀਂ ਨਹੀਂ, ਨਸ਼ੇ ਵਾਲੇ ਨਹੀਂ।
ਹਾਂ, ਆਪਣੇ ਘਰ ਟਾਈਮ ਨਾਲ ਪੁੱਤ ਆਏ।
ਹਾਂਜੀ।
ਲੀਕ ਮੈਂ ਰਹੀਦਾ ਜਿੰਨਾ ਚਿਰ ਤੂੰ ਆਵੇਂ ਨਾ, ਸਾਡੀ ਜਾਨ ਉੱਡਦੀ ਆ, ਉੱਡਦੀ ਆ, ਕਦੋਂ ਪੁੱਤ ਆਊ, ਕਦੋਂ ਕਦੋਂ ਠੰਡ ਪੈਂਦੀ ਆ।
ਹੂੰ।
ਫੇਰ ਮਾਨ ਹੁੰਦਾ। ਹੁਣ ਮੈਂ ਕਾਹਲੀ ਪਈ ਸੌਣ ਨੂੰ ਨਾ ਮੈਂ ਸੌਣ ਲੱਗਣਾ।
ਆ ਗਿਆ, ਮੈਂ ਆ ਕੇ ਪੁੱਛਿਆ, ਮੈਂ ਕਿਹਾ ਬੀਬੀ ਸੌਣ ਲੱਗੀ?
ਹਾਂ।
ਕਹਿੰਦੀ ਇਹ ਤੁਹਾਨੂੰ ਉਡੀਕਣ ਡਈ ਆ, ਮਨੀ ਆਇਆ ਕਿ ਨਹੀਂ ਆਇਆ?
ਤੈਨੂੰ ਹਾਂ।
ਨਹੀਂ, ਆ ਗਿਆ ਮੈਂ।
ਤੇਰਾ ਪਤਾ ਹੀ ਨਹੀਂ ਆ ਵੀ ਆਇਆ ਕਿ ਨਹੀਂ।
ਹਾਂ।
ਆ ਗਿਆ ਮੈਂ।
ਨਹੀਂ ਨਹੀਂ, ਆਵਾਜ਼ ਦੇ ਦਿਆ ਕਰ, ਕੋਈ ਗੱਲ ਨਹੀਂ, ਦੋ
ਹਾਂ।
ਕੋਈ ਨੀ, ਦੇ ਦਿਆ ਕਰੂੰ।
ਮਿੰਟ ਲੱਗਦੇ, ਜ਼ਰੂਰੀ ਨਹੀਂ ਇੱਥੇ ਨਹੀਂ ਆਉਣਾ ਤੇ ਇੱਥੋਂ ਬਾਅਦ ਸਤਿ ਸ਼੍ਰੀ ਅਕਾਲ ਬੁਲਾ ਕੇ ਚੱਲ ਜੇਗਾ।
ਹਾਂ ਹਾਂ।
ਠੀਕ ਹੈ। ਕੋਈ ਨਹੀਂ, ਦੱਸ ਦਿਆ ਕਰੂੰਗਾ।
ਹਾਂ
ਹੋਰ
ਹਮ,
ਹਾਂ।
ਵੀ ਖਾ ਲਿਆ ਰੋਟੀ ਪਾਣੀ?
ਹਾਂ, ਰੋਟੀ ਪਾਣੀ ਖਾ ਲਿਆ।
ਅੱਛਾ।
ਹੁਣ ਸੌਣ ਦੀ ਤਿਆਰੀ ਸੀ ਤੇ ਤੈਨੂੰ ਉਡੀਕਣ ਡਈ ਸੀ, ਕਦੋਂ ਮੇਰਾ ਪੁੱਤ ਆਵੇ ਤੇ ਕਦੋਂ ਹਨਾ।
ਤੇ ਹੁਣ ਉਹਨੇ ਇਹ ਵੀ ਹੋਣਾ ਵਾ ਵੀ ਇਹਨੇ ਖਾ ਲਈ ਕਿ ਨਹੀਂ, ਤੇ ਘਰ ਦੀ ਤੇਰੀ ਤੇ ਗਈ ਆ।
ਹਾਂ।
ਹਾਂ। ਨਹੀਂ, ਖਾਣਾ ਜੀ ਰੋਟੀ ਮੈਂ ਲੰਮੇ ਪਿਆ ਜੇ, ਆ ਕੇ ਬੈਠੇ ਹੀ ਆ, ਦਸ ਮਿੰਟ ਹੀ ਹੋਏ।
ਹਾਂ,
ਹੂੰ।
ਤੇ ਇੱਥੋਂ ਖਾ ਲਈ ਫਿਰ।
ਚਲੋ ਕੋਈ ਨੀ, ਟਾਈਮ ਨਾਲ ਆਇਆ ਕਰ ਵੀਰਾ।
ਹਾਂ, ਕਰ।
ਆਹੋ, ਇੱਥੋਂ ਖਾ ਲਈ, ਹੋਰ ਕਿੱਥੋਂ ਖਾਣੀ?
ਹਾਂ।
ਹਾਂ।
ਹੂੰ।
ਤੇ ਉਹਨਾਂ ਸਵੇਰੇ ਆਉਣਾ ਵਾ, ਕੀ ਪ੍ਰੋਗਰਾਮ ਹੈ ਉੱਥੇ?
ਪ੍ਰੋਗਰਾਮ ਉਹ ਦੇਖੋ ਖਾਵਾ ਜਿਹਾ ਸੀਗਾ।
ਅੱਛਾ ਅੱਛਾ, ਤੇ ਤੂੰ ਨਹੀਂ ਗਿਆ?
ਹੂੰ। ਮੈਂ ਫਿਰ ਕੰਮ ਦਾ ਕਰਕੇ ਅੱਗੇ ਛੁੱਟੀਆਂ ਹੋ ਗਈਆਂ ਸੀ ਦੋ ਤਿੰਨ, ਉਹਦਾ ਕਰਕੇ ਫਿਰ ਮੈਂ ਗਿਆ ਨਹੀਂ, ਮੈਂ ਕਿਹਾ ਤੂੰ ਜਾਓ।
ਉਹ ਮੀਂਹ ਮੂੰਹ ਪੈਂਦੇ ਤੇ ਅੱਗੇ ਛੁੱਟੀਆਂ ਬਥੇਰੀਆਂ ਹੁੰਦੀਆਂ ਰਹੀਆਂ।
ਹੂੰ।
ਤੇ ਆ ਤੇ ਇੱਥੋਂ ਖਾ ਲਈ ਰੋਟੀ।
ਯਾ ਹੂੰ।
ਹਾਂ।
ਹੋਰ ਤੁਸੀਂ ਕਦੋਂ ਆਏ?
ਮੈਂ ਤੇ ਮੈਂ ਤੇ ਆਵੇ ਥੋੜਾ ਟਾਈਮ ਹੋਇਆ ਵਾ, ਅਜੇ ਆਇਆ ਹੀ ਹਾਂ।
ਅੱਛਾ।
ਤੇ ਮੈਂ ਬੀਬੀ ਹੋਣਾਂ ਨੂੰ ਪੁੱਛਣ ਡਿਆ ਵੀ ਰੋਟੀ ਪਾਣੀ ਖਾ ਲਿਆ? ਕਹਿੰਦੇ ਖਾ ਲਿਆ।
ਹਮ, ਠੀਕ।
ਤੇ ਮੈਂ ਕਿਹਾ ਸੌਣ ਲੱਗੇ? ਤੇ ਕਹਿਣ ਡਏ ਆਹੋ ਨੀਂਦ ਆਉਣ ਡਈ। ਬੀਬੀ ਕਹਿਣ ਡਈ ਨੀਂਦ ਤੇ ਆਉਣ ਡਈ ਆ ਤੇ ਮੈਂ ਤੁਹਾਨੂੰ ਉਡੀਕਣ ਡਈ ਹਾਂ, ਤੇ ਉਹ ਮਨੀ ਆਇਆ ਕਿ ਨਹੀਂ, ਤੇ ਮੈਂ ਤਾਂ ਤੇਰੇ ਵੱਲ ਗਿਆ ਵਾ।
ਅੱਛਾ। ਠੀਕ।
ਪੁੱਛਿਆ ਕਰ ਦੋ ਜਿਸ ਤਰ੍ਹਾਂ ਕਈ ਯਾਰ ਦਵਾ ਦਾਰੂ ਕੁਝ ਵੀ ਆ ਹੈ ਕਿ ਨਹੀਂ, ਮਾੜਾ ਪੁੱਛਣ ਨਾਲ ਹੀ ਚੱਲ ਚੱਲੀ ਤੇ ਜਾਂਦਾ ਹੀ ਆ, ਵੈਸੇ ਮਿਲ ਜਾ ਕਰ।
ਹੂੰ, ਹਾਂ, ਠੀਕ।
ਜਦੋਂ ਜਾਂਦਾ ਜਾਂਦਾ ਮੁਕਵਾ ਕੇ ਜਾਇਆ ਕਰ।
ਆਹੋ ਠੀਕ ਆ।
ਠੀਕ। ਉਹ ਤਾਂ ਤੁਸੀਂ ਕਹਿਣ ਡੇ ਅੱਖ ਬਣਾਉਣੀ ਵੀ ਬਣਾਉਣੀ ਆ।
ਆ ਇੱਕ ਬਣਾਈ ਆ ਤੇ ਇੱਕ ਹੁਣ ਬਣਾਉਣੀ ਆ।
ਅੱਛਾ।
ਆ ਵੇਨੇ ਥੋੜੀ ਜਿਹੀ ਗਰਮੀ ਘਟਦੀ ਨਾ, ਫਿਰ ਉਹ ਵੀ ਬਣਾ ਲੈਨੇ, ਨਾਲੇ ਐਨਕਾਂ ਲੱਗਣ ਵਾਲੀਆਂ ਐਨਕਾਂ ਲਵਾ ਦਿੰਦੇ।
ਹੂੰ, ਠੀਕ।
ਆਹੋ ਉਹ ਇਹ ਤਾਂ ਪਤਾ ਕੀ ਆ, ਜ਼ਿੰਦਗੀਆਂ ਦਾ ਕੀ ਪਤਾ ਆ, ਹੁਣ ਪਤਾ ਲੱਗਣ ਹੀ ਡਿਆ ਵਾ।
ਠੀਕ। ਆਹੋ।
ਆ ਕੁੜੀ ਆ ਕਈ ਸੁਣੀਦਾ ਕੌਣ ਸੁੱਤ ਰਸਤਾ ਰਹਿ ਗਿਆ। ਇਹ ਜ਼ਰੂਰੀ ਨਹੀਂ ਵੀ ਮਾਤਾ ਹੀ ਚੰਗੇ ਭਲੇ ਵੀ, ਮਤਲਬ ਜਿਸ ਤਰ੍ਹਾਂ ਕੀਮਤਾ ਕਿਹਦੀ ਕਿੰਨੀ ਲਿਖੀ ਆ, ਜਿੰਨਾ ਚਿਰ ਹੈਗਾ ਉਹਨਾਂ ਦੇ ਉੱਤੇ ਆਪਣਾ ਮੇਲ ਮਿਲਾਪ ਰੱਖੋ ਮਾਂ ਪਿਓ ਦੇ ਨਾਲ।
ਹੂੰ। ਆਹੋ ਇਹ ਤਾਂ। ਹਾਂਜੀ ਹਾਂਜੀ।
ਅੱਜ ਕੱਲ੍ਹ ਝੱਟ ਅਟੈਕ ਹੋ ਜਾਂਦੇ, ਕੋਈ ਪਤਾ ਨੀ ਲੱਗਦਾ।
ਆ, ਕੋਈ ਪਤਾ ਨਹੀਂ ਲੱਗਦਾ ਜ਼ਿੰਦਗੀ ਦਾ।
ਜ਼ਿੰਦਗੀ
ਇਹ ਜ਼ਰੂਰੀ ਨਹੀਂ ਵੀ ਕੋਈ ਬੁੱਢੇ ਨੇ ਜਾਣਾ ਵਾ, ਇਹ ਪਤਾ ਨਹੀਂ ਕਿੰਨੇ ਤੁਰ ਜਾਣਾ ਇਸ ਦੁਨੀਆ ਤੋਂ।
ਕੋਈ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ।
ਹੂੰ।
ਜਿੰਨਾ ਚਿਰ ਹੈਗਾ ਉਹਨਾਂ ਚਿਰ ਤੇ ਮਿਲ ਵਰਤਨ ਰੱਖੋ ਇੱਕ ਦੂਜੇ ਨਾਲ।
ਠੀਕ।
ਠੀਕ ਆ।
ਠੀਕ।
ਆ ਕੇ ਦਸ ਮਿੰਟ ਵਿਆਹ ਕਰ ਘੜੀ ਇੱਥੇ, ਚੱਲ ਪਾਣੀ ਪੁੱਛ ਲਿਆ, ਹੈ ਕਿ ਨਹੀਂ?
ਠੀਕ ਹੈ। ਹੂੰ।
ਹਾਂ।
ਇਹਨੂੰ ਆਖੇ ਮਾਤਾ ਜੇ ਇੰਨੀ ਬੜੀ ਆ, ਚੱਲ ਸਮਝਾਓ ਇਹਨੂੰ। ਹਾਂ ਕਰੇ।
ਇਹਨੂੰ ਚੱਲ ਕੋਈ ਨਹੀਂ ਆ, ਆਹੋ, ਮਿਲਿਆ ਕਰ ਹੁਣ, ਆਉਂਦਾ ਜਾਂਦਾ ਦੱਸਿਆ ਕਰ ਬੀਬੀ ਮੈਂ ਚੱਲਿਆ ਵਾਂ, ਮੈਂ ਆਇਆ ਵਾਂ।
ਹਾਂ। ਫੀਸ ਲੈਣੀ ਆਉਂਦਾ ਮਾੜਿਆਂ ਕੋਲ।
ਹਾਂ।
ਆਹੋ ਠੀਕ ਆ।
ਤੇ ਦਵਾਈ ਦਵਾਈ ਖਾਧੀ ਜੀ?
ਹਾਂ, ਦਵਾ ਚੱਲਦੀ ਆ ਉਤਰਾ ਤੇ ਉਹ ਜਿੰਨਾ ਚਿਰ ਖਾਵਾਂ ਨਾ ਉਹਨਾਂ ਚਿਰ ਫਿਰ ਗਰਕ ਹੋ ਜਾਣੀ, ਜੇ ਖਾਵਾਂ ਤੇ ਠੀਕ ਆ।
ਠੀਕ। ਠੀਕ।
ਆਹੋ ਇਹੀ ਚੱਲ ਇੰਨਾ ਹੀ ਪੁੱਛ ਹੀ ਲਵੇ ਬੰਦਾ, ਹੈ ਕਿ ਨਹੀਂ?
ਹਾਂ।
ਕੋਈ ਨਹੀਂ, ਦਵਾ ਦਾਰੂ ਤੇ ਚੱਲੀ ਜਾਂਦਾ ਵਾ,
ਹੂੰ।
ਹਾਂ।
ਦਵਾ ਦਾਰੂ ਤਾਂ ਹੀ ਆ, ਬਾਕੀ ਤੇ ਪੈਨਸ਼ਨ ਮਿਲ ਜਾਂਦੀ ਆ ਪੰਦਰਾਂ ਸੌ ਜਿਹੜੀ।
ਆਪਣੇ ਖਰਚੀ ਵਰਤੀ ਦਾ ਮੈਂ ਕਿਹੜਾ ਤੇਰੇ ਕੋਲ ਪੁੱਤ ਪੈਸਾ ਮੰਗਦੇ, ਕੋਈ ਨੀ ਲਾਈ ਇਹਨੇ ਮਹਾਰਾਜ ਨੇ ਤੇ ਮੈਨੂੰ ਉਹਨਾਂ ਬੜੀ ਠੰਡ ਹੈ ਜਿਹੜੀ ਤੂੰ ਮੈਨੂੰ ਕਵਾਵੇਂ ਬੁਲਾਵੇਂ ਨਾ, ਮੈਨੂੰ ਇੰਨੀ ਬੜੀ ਠੰਡ ਪੜੀ ਆ।
ਆਹੋ।
ਠੀਕ।
ਹਾਂ।
ਆਹੋ ਕੋਈ ਨਹੀਂ
ਹਾਂ।
ਠੀਕ ਹੈ। ਕੋਈ
ਆਇਆ ਕਰ
ਮਹਾਰਾਜ ਬਾਬਾ ਤੇਰੇ।
ਨੀ।
ਇੱਥੇ, ਨਾਲੇ ਦਸ ਮਿੰਟ ਬਹਿ ਗਏ, ਨਾਲ ਘੜੀ ਟੀਵੀ ਵੇਖ ਲਿਆ, ਇਸ ਤਰ੍ਹਾਂ ਹੀ ਹੁੰਦੀ ਆ।
ਹਾਂ।
ਆਪਣੇ ਸਭ ਘਰ ਦੀ ਨੂੰ ਵੀ ਇਸ ਤਰ੍ਹਾਂ ਮੇਲ ਮਿਲਾਪ ਵਧੀਆ ਰਹਿੰਦਾ।
ਕੋਈ ਨੀ, ਬਹਿ ਲਿਆ ਕਰਦੇ।
ਤੇ ਹੁਣ ਤੁਸੀਂ ਤਾਂ
ਕੋਈ ਨੀ, ਬਹਿ ਲਿਆ ਕਰਦੇ।
ਹਾਂ।
ਮੰਨ ਲਾ ਤੁਹਾਡੇ ਘਰ ਦੀ ਗਈ ਆ ਤੇ ਪਤਾ ਹੀ ਨਹੀਂ ਕੋਈ, ਮਾਤਾ ਜੀ ਨੂੰ ਕਮ ਸੇ ਕਮ ਦੱਸ ਦੇ ਵੀ ਅਸੀਂ ਇੱਥੇ ਚੱਲੇ ਆ, ਉੱਥੇ
ਉਹ ਪਤਾ ਹਾਂ, ਦੱਸਣਾ ਵੀ ਚਾਹੀਦਾ ਨਾ।
ਨਹੀਂ, ਉਹ ਸ਼ਾਮੀ ਤੇ ਗਏ, ਮੈਂ ਵੀ ਕੰਮ ਤੋਂ ਆਇਆ, ਮੈਨੂੰ ਫੋਨ ਕਰਕੇ ਕਹਿਣ ਡੇ ਸੀ ਆਇਆ ਵਾ ਲੈ ਆਵੇ, ਮੈਂ ਕਿਹਾ ਚੱਲ ਕੋਈ ਨੀ ਜਾਓ।
ਚੱਲੇ ਆ।
ਹਾਂ।
ਆਹੋ
ਹੂੰ।
ਨਹੀਂ ਨਹੀਂ, ਥੋੜਾ ਬਹੁਤਾ ਦੱਸਣਾ ਚਾਹੀਦਾ।
ਤੇ ਚੱਲ ਕੋਈ ਪਤਾ ਨਹੀਂ ਹੁੰਦਾ, ਆਪਣਾ ਮੇਲ ਮਿਲਾਪ ਜ਼ਰੂਰੀ ਆ।
ਹਾਂ।
ਹਾਂਜੀ।
ਠੀਕ ਆ, ਹੁਣ ਨਿਗਾਹ ਯਾਰ ਬਿਲਕੁਲ ਅੱਖਾਂ ਤੋਂ ਰਹਿ ਗਿਆ ਇਹ ਕੰਮ। ਉਹ ਜਦੋਂ ਇੱਕ ਬਣਾਤੀ ਆ ਤੇ ਚਲ ਫਿਰ ਵੀ ਹੁਣ ਤੁਰੀ ਫਿਰਦੀ ਆ ਆਪਣੇ।
ਹਾਂ। ਹਾਂ।
ਜਿੰਨਾ ਚਿਰ ਬੰਦਾ ਹੈਗਾ ਦੀਦਾ ਵਾ ਤੇ ਅੱਗੇ ਨੂੰ ਪੈਰ ਪੁੱਟੂਗਾ, ਦਿਖੂਗਾ ਤੇ ਫਿਰ ਹੀ ਆ।
ਉਦੋਂ ਕਹਿਣ ਦੇ ਬਣਾਉਣੀ ਬਣਾਉਣੀ ਹੁਣ ਦੂਜੀ ਕਿੰਨੇ ਬਣਾਉਣੀ?
ਨਹੀਂ ਥੋੜੀ ਗਰਮੀ ਹਟ ਜੇ, ਪਸੀਨਾ ਪਸੂਨਾ ਨਾ ਜਿਹੜਾ ਆਵੇ, ਫਿਰ ਬਣਾ ਕੇ ਦਿੰਨੇ।
ਅੱਛਾ। ਠੀਕ ਹੈ।
ਤੇ ਨਾਲੇ ਐਨਕ ਲੱਗਣ ਵਾਲੀ ਆ, ਉਹ ਸਗੋਂ ਲਵਾਉਣੀ ਆ। ਇਸ ਤਰ੍ਹਾਂ ਕੁੜੀਆ ਕੰਮ ਤੇ ਟਾਈਮ ਨਹੀਂ ਲੱਗਦਾ।
ਠੀਕ ਹੈ। ਅੱਛਾ।
ਇੱਥੇ ਕਦੀ ਕਿਸੇ ਨਾਲ ਕਦੀ ਕਿਸੇ ਨਾਲ ਕੁੜੀਆ
ਕੋਈ
ਮੈਂ ਤੇਰਾ
ਏਦਾਂ ਦੇ ਕੰਮ ਬੜੇ ਪੈਂਦੇ ਆ ਫਿਰ।
ਪਤਾ ਨਹੀਂ ਲੱਗਦਾ ਕੰਮਾਂ ਦਾ, ਇਹਦੇ ਆਪਣੇ ਨਹੀਂ ਧੰਦੇ ਪੂਰੇ।
ਉਹਦੇ ਚੱ- ਚੱਕੀ ਤੇ ਹੋਈਦਾ, ਕਦੀ ਕੋਈ ਕਹਿੰਦਾ ਯਾਰ ਮੇਰੇ ਨਾਲ ਫਲਾਣਾ ਕੰਮ ਚੱਲੀ, ਮੇਰੇ ਨਾਲ ਉਹ ਕੰਮ ਕਰੀ।
ਅੱਛਾ।
ਇਸੇ ਤਰ੍ਹਾਂ ਟਾਈਮ ਨਿਕਲਦਾ ਜਾਂਦਾ। ਤੇ ਕੋਈ ਨਹੀਂ, ਆਖਰ ਬਣਾਉਣੀ ਆ ਜਦੋਂ ਹੁਣ ਆ ਹੋ ਗਿਆ ਨਾ ਮੌਸਮ ਠੀਕ, ਤੇ ਫਿਰ ਬਣਾਉਣੀ ਆ।
ਹਾਂ। ਠੀਕ ਹੈ।
ਹਾਂ, ਉਦੋਂ ਵੀ ਆ ਪਿੱਛੇ ਬਣਾਈ, ਉਦੋਂ ਮੌਸਮ ਠੰਡਾ ਸੀ ਤੇ ਵਧੀਆ ਰਹੀ।
ਆ ਠੰਡੇ ਮੌਸਮ ਤੇ ਹੀ ਹੁੰਦਾ, ਪਸੀਨਾ ਪਸੀਨਾ ਨਹੀਂ ਹੁੰਦਾ।
ਇਹ ਵੀ ਠੀਕ ਹੈ ਨਾ ਹੁਣ ਹੱਥ ਦੀਦਾ ਬਿਲਕੁਲ, ਤੇ ਇੱਕ ਤੋਂ ਥੋੜਾ ਘੱਟ ਆ ਨਾ।
ਹਾਂ, ਠੀਕ ਹੈ ਪੁੱਤ। ਹਾਂ, ਵੀਰ ਜੀ ਦਾ ਸਾਥ ਆ। ਹਾਂ, ਚਲ ਉਹ ਤੇ ਆ ਚਿੱਟਾ ਮੋਤ ਮੈਂ ਦੱਸਿਆ।
ਅੱਛਾ।
ਆਹ ਤਾਂ ਕੋਈ ਨਹੀਂ ਕਰਾ ਦਿੰਦੇ ਆ, ਥੋੜਾ ਜਿਹਾ ਹੁੰਦਾ ਮੌਸਮ ਠੀਕ ਨਾ, ਇਹਦਾ ਵੀ ਕਰਾ ਦਾਂਗੇ।
ਹਾਂ। ਹਾਂ, ਚਲੋ।
ਤੇ ਆ ਗੋਡਿਆਂ ਨਾਲੇ ਕਹਿਣ ਨਹੀਂ ਆ ਫੇਰ ਦਰਦ ਕਰਦਾ ਹੈ।
ਹਾਂ, ਨਹੀਂ, ਗੋਡਾ ਵੀ ਖਾਣੀ ਦਵਾ।
ਤੇ ਇਹਦੇ ਟੀਕੇ ਲੱਗਦੇ ਪਤਾ ਨਹੀਂ ਕਿਹੜੇ ਡੈਕਾਡੋਲ ਏਦਾਂ ਦੇ ਆ
ਗੋਡਾ
ਕਿੱਥੋਂ?
ਸ਼ਾਇਦ,
ਕਿੱਥੋਂ?
ਨਾ।
ਮੈਨੂੰ ਕਿਹੜਾ ਦੱਸਣ ਡਿਆ ਸੀ, ਉਹਦੇ ਕੋਲ ਗੋਡਿਆਂ ਦੇ ਵੀ ਲਵਾ ਦਿੰਨੇ ਆ।
ਅੱਛਾ।
ਕਮ ਸੇ ਕਮ ਜਿੰਨਾ ਚਿਰ ਜ਼ਿੰਦਗੀ ਚੱਲ ਚੱਲਦਾ ਫਿਰਦਾ ਰਹੂਗਾ,
ਹਾਂ,
ਠੀਕ ਠੀਕ ਹੈ।
ਹੈ ਕਿ ਨਹੀਂ? ਹਾਂ,
ਚਲੋ ਵੀਰਾ,
ਚਲੋ।
ਤੇ ਇੱਕ ਨਾ ਮੁੰਡਿਆਂ ਨਿਆਣਿਆਂ ਦਾ ਹੌਸਲਾ ਹੀ ਹੁੰਦਾ ਵੀ ਚੱਲ ਅੱਛਾ ਪੈਸੇ ਧੇਲੇ ਦਾ ਤਾਂ ਚੱਲ ਜਿਹੜਾ ਹੈ ਹੀ ਹੈ,
ਨਵੇਂ ਨਰੋਏ ਰਹੋ, ਵੱਡੀਆਂ ਉਮਰਾਂ ਹੋਣ ਤੁਹਾਡੀਆਂ ਪੁੱਤ। ਹਮ,
ਹੂੰ।
ਵੀ ਚੱਲ ਉਹ ਆ ਗਿਆ, ਬਹਿ ਗਿਆ, ਖਲੋ ਗਿਆ।
ਇੰਨਾ ਹੀ ਬੜਾ ਬੜੀਆਂ ਹੌਸਲਾ ਹੁੰਦਾ ਧੀਆਂ ਪੁੱਤਾਂ ਦਾ।
ਹੂੰ।
ਚਲੋ ਮਹਾਰਾਜ ਇੰਨੇ ਕੁ।
ਹੂੰ। ਚਲੋ ਕੋਈ ਨੀ। ਹੋਰ ਰੋਟੀ ਪਾਣੀ ਖਾ ਲਿਆ ਸਾਰਾ? ਤੁਸੀਂ ਖਾ ਲਿਆ?
ਹਾਂ ਹਾਂ।
ਕਾਲੇ ਤਾਂ
ਆ ਮੈਂ ਵੀ ਜਾਂ ਉਹਦੇ ਖਾਣੀ ਆ, ਮੈਨੂੰ ਮੁੜ ਕੇ ਮੈਂ ਇੱਥੇ ਬਹਿ ਗਿਆ ਬੀਬੀ ਕੋਲ ਹੀ
ਹਾਂ।
ਅੱਛਾ।
ਦਸ ਮਿੰਟ, ਇੱਥੇ ਆ ਕੇ ਬਹਿ ਜਾਈਦਾ ਤੇ ਚੱਲ ਦਸ ਮਿੰਟ ਨਾਲੇ
ਠੀਕ ਹੈ।
ਆ ਲੰਘ ਗਿਆ, ਚਲੋ ਗੱਲਾਂ ਬਾਤਾਂ ਕਰਦੇ ਹਾਂ।
ਗੱਲਾਂ ਬਾਤਾਂ ਕਰ ਲਈਦੀਆਂ।
ਠੀਕ।
ਅਜੇ ਤੇਜ ਬੜੇ ਨਖਰੇ ਕਰਦਾ ਰਹਿੰਦਾ ਈ।
ਹਾਂ ਹਾਂ, ਆਹੋ, ਉਹ ਸਗੋਂ ਬੀਬੀ ਨਾਲ ਕਦੀ ਸਿਰ ਤੇ ਪਰਨਾ
ਠੀਕ।
ਉਹਨੇ ਗਲ ਚ ਪੈ ਜਾਣਾ, ਉਹਨੇ ਗਲ ਚ ਪਰਨਾ ਪਾ ਕੇ ਨਖਰੇ ਕਰ।
ਰੱਖਦਾ ਏ, ਗਲ 'ਚ ਪਰਨਾ ਪਾ, ਜਿਸ ਤਰ੍ਹਾਂ ਸਰੋਪਾ ਪਾਈਦਾ ਵਾ, ਇਹਨੇ ਨਾਲ ਚੱਲ ਦਿਲ ਲੱਗਾ ਰਹਿੰਦਾ।
ਹਾਂ, ਲੱਗਾ ਰਹਿੰਦਾ। ਮੈਂ ਨਹੀਂ ਬੱਚੇ ਦੇ
ਠੀਕ।
ਉਹ ਬੀਬੀ ਨੀ ਆਂਦਾ, ਉਹ ਬੀਬਾ ਆਂਦਾ ਈ।
ਬੜਾ ਬੜਾ ਪਿਆਰ ਕਰਦਾ ਵਾ।
ਉਹਨੇ ਕਹਿਣਾ ਬੀਬਾ ਕੀ ਕਰਦੀ ਆ?
ਹਾਂ, ਤੇ ਚੱਲ
ਠੀਕ ਹੈ।
ਬੱਚੇ ਮੂਲ ਨੂੰ ਪਿਆਜ ਪਿਆਰਾ।
ਇਸ ਤਰ੍ਹਾਂ ਦਿਲ ਲੱਗਾ ਰਹਿੰਦਾ ਸਗੋਂ।
ਇਹ ਰੱਬ ਤੈਨੂੰ ਵੀ ਭਾਗ ਲਾਏ ਪੁੱਤ, ਮਹਾਰਾਜ ਤੈਨੂੰ ਵੀ ਕਿਤੇ ਲਾਵੇ ਭਾਗ, ਤੇ ਮੈਂ ਉਹਦਾ ਤੇਰਾ ਵੀ ਵੇਖ ਕੇ ਜਾਵਾਂ।
ਠੀਕ ਹੈ। ਠੀਕ ਹੈ।
ਹਾਂ, ਤੇਰੀ ਵੱਲੋਂ ਮੈਨੂੰ ਠੰਡ।
ਠੀਕ।
ਉਹਦੇ ਨਹੀਂ ਮਾਤਾ ਅਜੇ ਨਹੀਂ ਜਾਂਦੀ ਕਿਤੇ।
ਹਾਂ ਹਾਂ,
ਹਾਂ।
ਆਹਾ
ਨਹੀਂ, ਵੇਖ ਕੇ ਜਾਊਂਗੀ ਮਨੀ ਦੇ।
ਆਹਾ ਹਾ
ਠੀਕ ਹੈ।
ਬੱਲੇ ਬੱਲੇ, ਹਾਂ।
ਹਾ, ਠੀਕ ਆ, ਵਧੀਆ।
ਠੀਕ।
ਮੇਰਾ ਧਿਆਨ ਬੜਾ ਰਹਿੰਦਾ ਈ, ਆਖਦੇ ਨਹੀਂ ਆ ਮਨੀ ਦਾ ਸੁਭਾਅ ਬਹੁਤ ਠੀਕ ਆ, ਤੇ ਰੱਬ ਆ ਇਹਨੂੰ ਵੀ ਭਾਗ ਲਾ, ਮੇਰੇ ਜੀ ਨੇ ਨਹੀਂ ਨਾ ਲਾਵੇ ਭਾਗ।
ਠੀਕ। ਠੀਕ। ਚਲੋ ਕੋਈ ਨੀ, ਠੀਕ ਹੈ ਫਿਰ ਬੀਬੀ, ਸੌਂ ਤੁਸੀਂ।
ਸੁਭਾਅ
ਠੀਕ ਹੈ।
ਚੰਗਾ ਵੀਰਾ।
ਤੇ ਤੂੰ ਰੋਟੀ
ਆ ਖਾਣੇ ਆ। ਹਾਂ, ਠੀਕ ਹੈ।
ਇੱਥੋਂ ਖਾ ਲਈ, ਇੱਥੋਂ ਖਾ ਲਈ ਤੇ ਚੱਲ ਮੈਂ
ਹਾਂ, ਇੱਥੋਂ ਖਾ ਲੈ।
ਚਲੋ ਠੀਕ ਹੈ।
ਵੀ ਖਾਣ ਲੱਗਾ।
ਚਲੋ।
ਤੇ ਚੱਲ ਮੈਂ ਵੀ ਮਾੜਾ ਜਿਹਾ ਮੂੰਹ ਹੱਥ ਧੋ ਕੇ ਨਾ ਫਿਰ ਰੋਟੀ ਖਾਣ ਲੱਗੇ।
ਠੀਕ ਹੈ। ਠੀਕ ਹੈ।
ਲੈ ਹਾਂ ਰੋਟੀ ਕਰ ਗਰਮ ਗਰਮ।
ਚਲੋ।
ਚੱਲ ਮੈਂ ਵੀ ਕਰ ਰਿਹਾ ਤੂੰ ਆਰਾਮ ਆ ਗਿਆ ਵੀ ਤੇ ਚੱਲ ਠੀਕ ਹੈ।